ਜਿਹੜੀਆਂ ਔ.ਰ.ਤਾਂ ਵਿਆਹ ਕਰਾ ਕੇ ਵੀ ਠ.ਰ.ਕਾਂ ਭੋਰਨ ਤੋਂ ਨਹੀਂ ਹਟਦੀਆਂ, ਬਾਹਰ ਮੂੰਹ ਮਾਰਨ ਤੋਂ ਨਹੀਂ ਹਟਦੀਆਂ, ਉਹ ਆਹ ਵੀਡੀਓ ਜ਼ਰੂਰ ਦੇਖ ਲੈਣ। ਤੇ ਜਿਹੜੇ ਬੰਦੇ ਵਿਆਹ ਕਰਾ ਕੇ ਧੀਆਂ ਪੁੱਤਾਂ ਵਾਲੇ ਹੋ ਕੇ ਜਨਾਨੀਬਾਜ਼ੀ ਕਰਨੋਂ ਨਹੀਂ ਹਟਦੇ, ਉਹ ਵੀ ਆਹ ਵੀਡੀਓ ਜ਼ਰੂਰ ਦੇਖ ਲੈਣ। ਮੈਂ ਦਾਅਵੇ ਨਾਲ ਕਹਿਣਾ ਵੀ ਆਹ ਵੀਡੀਓ ਦੇਖ ਕੇ ਦੋ ਚਾਰ ਬੰਦੇ ਸਿਆਣੇ ਜ਼ਰੂਰ ਹੋ ਜਾਣਗੇ, ਦੋ ਚਾਰ ਔਰਤਾਂ ਸਿਆਣੀਆਂ ਜ਼ਰੂਰ ਹੋ ਜਾਣਗੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਦਾ ਨਾਮ ਆ ਅਖਲੇਸ਼ ਕੁਮਾਰ। ਤੇ ਅਖਲੇਸ਼ ਕੁਮਾਰ ਸੀਗਾ ਮੱਧ ਪ੍ਰਦੇਸ਼ ਦਾ ਰਹਿਣ ਵਾਲਾ। ਅਖਲੇਸ਼ ਕੁਮਾਰ ਆਪਦੇ ਘਰਦਿਆਂ ਦਾ ਕੱਲਾ ਕੱਲਾ ਪੁੱਤ ਸੀਗਾ। ਇਹਨਾਂ ਕੋਲੇ ਥੋੜੀ ਜਿਹੀ ਜ਼ਮੀਨ ਸੀ। ਅਖਲੇਸ਼ ਜਦੋਂ ਪੜ੍ਹਦਾ ਹੁੰਦਾ ਤੇ ਇਹਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਹੋ ਜਾਂਦੀ ਆ, ਦੋਨੇ ਪਿਆਰ ਕਰਨ ਲੱਗ ਜਾਂਦੇ ਆ। ਉਸ ਤੋਂ ਬਾਅਦ ਇਹ ਦੋਨੇ ਜਣੇ ਲਵ ਮੈਰਿਜ ਕਰਵਾ ਲੈਂਦੇ। ਵਿਆਹ ਤੋਂ ਬਾਅਦ ਫਿਰ ਅਖਲੇਸ਼ ਦੇ ਘਰੇ ਤਿੰਨ ਬੇਟੀਆਂ ਜਨਮ ਲੈਂਦੀਆਂ ਨੇ। ਜਦੋਂ ਹੁਣ ਬੇਟੀਆਂ ਕੋਈ ਤਿੰਨਾਂ ਸਾਲਾਂ ਦੀ ਹੋ ਗਈ, ਕੋਈ ਚਾਰਾਂ ਦੀ ਹੋ ਗਈ, ਕੋਈ ਛੇਆਂ ਦੀ ਹੋ ਗਈ, ਤਾਂ ਅਖਲੇਸ਼ ਕੁਮਾਰ ਨੇ ਸੋਚਿਆ ਵੀ ਹੁਣ ਇੰਨੀ ਜ਼ਮੀਨ ਦੇ ਨਾਲ ਕਬੀਲਦਾਰੀ ਲੋਟ ਨਹੀਂ ਆਉਣੀ, ਕਿਉਂਕਿ ਮੇਰੀਆਂ ਤਿੰਨ ਧੀਆਂ ਹੋ ਗਈਆਂ, ਇਹਨਾਂ ਨੂੰ ਪੜ੍ਹਾਉਣਾ ਵੀ ਆ, ਲਿਖਾਉਣਾ ਵੀ ਆ, ਕੱਲ੍ਹ ਨੂੰ ਇਹਨਾਂ ਦੇ ਵਿਆਹ ਵੀ ਕਰਨੇ ਆ, ਵੀ ਇੰਨੀ ਜ਼ਮੀਨ ਨਾਲ ਇੱਥੇ ਰਹਿ ਕੇ ਕੰਮ ਲੋਟ ਨਹੀਂ ਆਉਣਾ। ਚਲੋ ਜੀ, ਉਸ ਤੋਂ ਬਾਅਦ ਅਖਲੇਸ਼ ਕੁਮਾਰ ਨੇ ਆਪਦੀ ਘਰ ਵਾਲੀ ਨਾਲ ਸਲਾਹ ਮਸ਼ਵਰਾ ਕੀਤਾ ਵੀ ਮੈਂ ਦੁਬਈ ਚਲਾ ਜਾਂਦਾ, ਵੀ ਮੈਂ ਉੱਥੇ ਜਾ ਕੇ ਕਮਾਈ ਕਰੂੰਗਾ ਤੇ ਤੂੰ ਘਰੇ ਪਰਿਵਾਰ ਨੂੰ ਸਾਂਭੀ, ਨਾਲੇ ਆਪਾਂ ਧੀਆਂ ਚੰਗੇ ਸਕੂਲ 'ਚ ਪੜ੍ਹਾ ਲਾਂਗੇ, ਨਾਲੇ ਇਹਨਾਂ ਦੇ ਵਿਆਹ ਕੱਲ੍ਹ ਨੂੰ ਚੰਗੇ ਘਰਾਂ 'ਚ ਕਰ ਲਾਂਗੇ। ਕਿਉਂਕਿ ਹਰੇਕ ਪਿਓ ਨੂੰ ਆਪਦੀ ਔਲਾਦ ਦਾ ਫਿਕਰ ਹੁੰਦਾ, ਹਰੇਕ ਪਿਓ ਇਹ ਚਾਹੁੰਦਾ ਕਿ ਮੇਰੀ ਧੀ ਦਾ ਵਿਆਹ ਚੰਗੇ ਘਰ 'ਚ ਹੋਵੇ। ਚਲੋ ਜੀ, ਅਖਲੇਸ਼ ਕੁਮਾਰ ਦੁਬਈ ਦੀ ਤਿਆਰੀ ਖਿੱਚ ਲੈਂਦਾ, ਕਿਉਂਕਿ ਅਖਲੇਸ਼ ਕੁਮਾਰ ਦੇ ਦੋ ਤਿੰਨ ਰਿਸ਼ਤੇਦਾਰ ਪਹਿਲਾਂ ਦੁਬਈ ਦੇ ਵਿੱਚ ਰਹਿੰਦੇ ਹੁੰਦੇ ਆ, ਉਹਨਾਂ ਦਾ ਕੰਮਕਾਰ ਉੱਥੇ ਲੋਟ ਹੁੰਦਾ। ਚਲੋ ਜੀ, ਅਖਲੇਸ਼ ਕੁਮਾਰ ਦਾ ਦੁਬਈ ਦਾ ਵੀਜ਼ਾ ਲੱਗ ਜਾਂਦਾ ਤੇ ਅਖਲੇਸ਼ ਕੁਮਾਰ ਦੁਬਈ ਪਹੁੰਚ ਜਾਂਦਾ। ਉੱਥੇ ਜਾ ਕੇ ਪਹਿਲਾਂ ਥੋੜ੍ਹਾ ਬਹੁਤ ਲੇਬਰ ਦਾ ਕੰਮ ਕਰਦਾ ਥੋੜ੍ਹੇ ਮਹੀਨੇ, ਫਿਰ ਹੌਲੀ ਹੌਲੀ ਡਰਾਈਵਰੀ ਲਾਇਸੈਂਸ ਬਣ ਜਾਂਦਾ ਤੇ ਫਿਰ ਇਹ ਟਰਾਲੇ ਟਰੂਲੇ ਚਲਾਉਣ ਲੱਗ ਜਾਂਦਾ। ਹੁਣ ਅਖਲੇਸ਼ ਕੁਮਾਰ ਨੂੰ ਜਦੋਂ ਗਏ ਨੂੰ ਸਾਲ ਡੇਢ ਸਾਲ ਹੋ ਜਾਂਦਾ, ਉਸ ਤੋਂ ਬਾਅਦ ਜਿਹੜੀ ਅਖਲੇਸ਼ ਕੁਮਾਰ ਦੀ ਘਰਵਾਲੀ ਸੀਗੀ, ਆ ਮਾੜੀ ਜਿਹੀ ਫੋਟੋ ਦੇਖ ਲਓ, ਇਹ ਹੈਗੀ ਅਖਲੇਸ਼ ਕੁਮਾਰ ਦੀ ਘਰਵਾਲੀ ਦੀ। ਅਖਲੇਸ਼ ਕੁਮਾਰ ਦੀ ਘਰਵਾਲੀ ਨੇ ਕੀ ਕੀਤਾ? ਇੰਸਟਾਗ੍ਰਾਮ ਚਲਾਉਣਾ ਸ਼ੁਰੂ ਕਰਤਾ ਤੇ ਸਨੈਪਚੈਟ ਚਲਾਉਣੀ ਸ਼ੁਰੂ ਕਰਤੀ, ਰੀਲਾਂ ਰੂਲਾਂ ਪਾਉਣ ਲੱਗ ਗਈ। ਚਲੋ ਜੀ, ਉਸ ਤੋਂ ਬਾਅਦ ਅਖਲੇਸ਼ ਕੁਮਾਰ ਦੀ ਘਰਵਾਲੀ ਦਾ ਪਿੰਡ ਦੇ ਹੀ ਕਿਸੇ ਮੁੰਡੇ ਦੇ ਨਾਲ ਟਾਂਕਾ ਫਿੱਟ ਹੋ ਜਾਂਦਾ, ਜਿਹੜਾ ਕਿ ਦੋਧੀ ਦਾ ਕੰਮ ਕਰਦਾ ਹੁੰਦਾ। ਇਹ ਦੋਨੇ ਜਣੇ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ, ਹੌਲੀ ਹੌਲੀ ਮਿਲਣ ਮਿਲਾਉਣ ਵੀ ਲੱਗ ਜਾਂਦੇ। ਹੁਣ ਘਰ ਦੇ ਵਿੱਚ ਅਖਲੇਸ਼ ਕੁਮਾਰ ਦਾ ਮਾਂ ਪਿਓ ਵੀ ਰਹਿੰਦਾ ਸੀਗਾ। ਜਦੋਂ ਉਹਨਾਂ ਨੇ ਨੌ ਰਾਣੀ ਦੇ ਲੱਛਣ ਦੇਖੇ, ਤੌਰ ਤਰੀਕੇ ਦੇਖੇ, ਤੇ ਉਹ ਸਮਝ ਗਏ ਵੀ ਸਾਡੀ ਨੌ ਰਾਣੀ ਗਲਤ ਹੋ ਗਈ, ਵੀ ਇਹ ਹੁਣ ਸਾਡੀ ਪੱਗ ਰੋਲਦੀ ਫਿਰਦੀ ਹੈ। ਚਲੋ ਜੀ, ਅਖਲੇਸ਼ ਕੁਮਾਰ ਦੇ ਪਿਓ ਨੇ ਜਦੋਂ ਥੋੜ੍ਹੀ ਜਿਹੀ ਜਾਂਚ ਪੜਤਾਲ ਕੀਤੀ ਤੇ ਅਖਲੇਸ਼ ਕੁਮਾਰ ਦੇ ਪਿਓ ਨੂੰ ਪਤਾ ਲੱਗ ਗਿਆ ਵੀ ਸਾਡੀ ਨੌ ਰਾਣੀ ਫਲਾਣੇ ਫਲਾਣੇ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ ਤੇ ਉਹਨੂੰ ਮਿਲਦੀ ਜੁਲਦੀ ਵੀ ਹੈ। ਚਲੋ ਜੀ, ਅਖਲੇਸ਼ ਕੁਮਾਰ ਦੇ ਪਿਓ ਨੇ ਆਪਦੀ ਨੌ ਰਾਣੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਨੌ ਰਾਣੀ ਸਿਆਣੀ ਬਣ ਜਾ, ਤਿੰਨ ਤੇਰੀਆਂ ਧੀਆਂ ਨੇ, ਕਿਉਂ ਆਪਦੀ ਧੀਆਂ ਦੇ ਮੱਥੇ ਤੇ ਕਲੰਕ ਮਲਣ ਲੱਗੀ ਏ, ਕਿਉਂ ਸਾਡੇ ਮੱਥੇ ਤੇ ਕਲੰਕ ਮਲਦੀ ਏ, ਵੀ ਤੂੰ ਟਲ ਜਾ, ਇਹਨਾਂ ਕੰਮਾਂ 'ਚ ਕੁਝ ਨਹੀਂ ਪਿਆ। ਜਦੋਂ ਹੁਣ ਸੱਸ ਸਹੁਰਾ ਅਖਲੇਸ਼ ਕੁਮਾਰ ਦੀ ਘਰ ਨੂੰ ਰੋਕਣ ਲੱਗ ਗਿਆ ਤੇ ਉਸ ਤੋਂ ਬਾਅਦ ਉਹ ਆਪਦੇ ਆਸ਼ਕ ਤੋਂ ਨੀਂਦ ਦੀਆਂ ਗੋਲੀਆਂ ਮੰਗਾ ਕੇ ਅਖਲੇਸ਼ ਕੁਮਾਰ ਦੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾਉਣ ਲੱਗ ਗਈ। ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾ ਦਿਆ ਕਰੇ, ਘਰੇ ਆਸ਼ਕ ਨੂੰ ਸੱਦ ਲਿਆ ਕਰੇ, ਖੇ ਮਿੱਟੀ ਖਾਂਦੀ ਰਿਹਾ ਕਰੇ। ਦੋ ਚਾਰ ਮਹੀਨੇ ਹੋਰ ਲੰਘੇ, ਹੌਲੀ ਹੌਲੀ ਉਹ ਗੱਲਾਂ ਪਿੰਡ 'ਚ ਵੀ ਉੱਡਣ ਲੱਗ ਗਈਆਂ। ਪਿੰਡ 'ਚ ਵੀ ਕਈ ਬੰਦਿਆਂ ਨੂੰ ਪਤਾ ਲੱਗ ਗਿਆ ਵੀ ਅਖਲੇਸ਼ ਦੀ ਘਰ ਵਾਲੀ ਫਲਾਣੇ ਦੋਧੀ ਨਾਲ ਗੱਲਬਾਤ ਕਰਦੀ ਹੈ। ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤਾਂ ਉਸ ਤੋਂ ਬਾਅਦ ਅਖਲੇਸ਼ ਕੁਮਾਰ ਦੇ ਪਿਓ ਨੇ ਅਖਲੇਸ਼ ਨੂੰ ਫੋਨ ਕਰਕੇ ਕਿਹਾ ਵੀ ਭਾਈ, ਤੇਰੀ ਘਰ ਵਾਲੀ ਸਾਡੇ ਤਾਂ ਕੰਟਰੋਲ 'ਚ ਹੋ ਗਈ ਬਾਹਰ, ਸਾਨੂੰ ਤਾਂ ਪਾ ਦਿੰਦੀ ਆ ਨੀਂਦ ਦੀਆਂ ਗੋਲੀਆਂ, ਅਸੀਂ ਤਾਂ ਮੂਧੜੇ ਮੂੰਹ ਸੁੱਤੇ ਰਹਿੰਦੇ ਹਾਂ, ਸਾਨੂੰ ਤਾਂ ਬਾਰਾਂ ਬਾਰਾਂ ਵਜੇ ਤੱਕ ਜਾਗ ਨਹੀਂ ਆਉਂਦੀ, ਤੇ ਇਹ ਫਲਾਣੇ ਬੰਦੇ ਦੇ ਨਾਲ ਗੱਲਬਾਤ ਕਰਦੀ ਆ, ਉਹਨੂੰ ਮਿਲਦੀ ਜੁਲਦੀ ਆ, ਉਹਨੂੰ ਘਰੇ ਵੀ ਸੱਦਦੀ ਆ, ਤੇ ਹੁਣ ਦੱਸ ਆਪਾਂ ਕੀ ਕਰੀਏ? ਚਲੋ ਜੀ, ਅਖਲੇਸ਼ ਕੁਮਾਰ ਨੇ ਫਿਰ ਆਪਣੀ ਘਰ ਵਾਲੀ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਹਨੂੰ ਪੁੱਛਿਆ ਵੀ ਤੂੰ ਆਹ ਕੀ ਕੁਝ ਕਰਦੀ ਫਿਰਦੀ ਆ? ਮੈਂ ਤੇਰੀ ਜ਼ਿੰਦਗੀ ਚੰਗੀ ਬਣਾਉਣ ਲਈ, ਆਪਦੇ ਬੱਚਿਆਂ ਦੀ ਜ਼ਿੰਦਗੀ ਸੋਹਣੀ ਬਣਾਉਣ ਲਈ ਪਰਦੇਸਾਂ 'ਚ ਧੱਕੇ ਖਾਂਦਾ ਫਿਰਦਾ ਤੇ ਤੈਨੂੰ ਇਸ਼ਕ ਦੀ ਅੱਗ ਲੱਗੀ ਏ, ਭੋਰਾ ਸ਼ਰਮ ਨੂੰ ਹੱਥ ਮਾਰ। ਫਿਰ ਅਖਲੇਸ਼ ਕੁਮਾਰ ਦੀ ਘਰ ਵਾਲੀ ਰੋਣ ਲੱਗ ਜਾਂਦੀ ਆ, ਅੱਗੋਂ ਚਲਿੱਤਰ ਕਰਨ ਲੱਗ ਜਾਂਦੀ, ਲੱਛਣ ਕਰਨ ਲੱਗ ਜਾਂਦੀ ਆ। ਫਿਰ ਆਪਦੀਆਂ ਧੀਆਂ ਦੇ ਸਿਰ ਤੇ ਹੱਥ ਰੱਖ ਕੇ ਝੂਠੀਆਂ ਸਹੁੰਆਂ ਖਾਣ ਲੱਗ ਜਾਂਦੀ ਹੈ ਵੀ ਤੇਰਾ ਮਾਂ ਪਿਓ ਮੈਨੂੰ ਬਦਨਾਮ ਕਰਦਾ, ਮੈਂ ਤਾਂ ਇਹੋ ਜਿਹੀ ਹੈ ਹੀ ਨਹੀਂ, ਮੈਂ ਤਾਂ ਆਪਦੀ ਧੀਆਂ ਦੀ ਸਹੁੰ ਖਾਂਦੀ ਹਾਂ, ਉਹਨਾਂ ਨੇ ਸਿਰ ਤੇ ਹੱਥ ਰੱਖ ਵੀਡੀਓ ਕਾਲ ਤੇ ਝੂਠੀਆਂ ਸਹੁੰਆਂ ਖਾਈ ਜਾਵੇ। ਚਲੋ ਜੀ, ਹੁਣ ਅਖਲੇਸ਼ ਕੁਮਾਰ ਨੂੰ ਆਪਦੇ ਮਾਂ ਪਿਓ ਤੇ ਯਕੀਨ ਸੀਗਾ ਵੀ ਮੇਰਾ ਮਾਂ ਪਿਓ ਸਹੀ ਗੱਲ ਕਰਦਾ, ਵੀ ਇਹ ਐਵੇਂ ਝੂਠੀਆਂ ਸਹੁੰਆਂ ਖਾਧੀ ਜਾਂਦੀ। ਉਸ ਤੋਂ ਬਾਅਦ ਅਖਲੇਸ਼ ਕੁਮਾਰ ਨੇ ਉਸ ਦੋਧੀ ਨੂੰ ਫੋਨ ਲਾਇਆ ਵੀ ਭਾਈ ਦੇਖ, ਜੋ ਹੋ ਗਿਆ ਹਵਾ ਗਿਆ, ਉਸ ਗੱਲ ਤੇ ਪਾ ਦਿਓ ਮਿੱਟੀ ਤੇ ਤੂੰ ਪਿੱਛੇ ਹਟ ਜਾ, ਮੇਰਾ ਘਰ ਨਾ ਖਰਾਬ ਕਰ, ਤਿੰਨ ਮੇਰੀਆਂ ਧੀਆਂ ਨੇ, ਮੈਂ ਪਰਦੇਸੀ ਬੰਦਾ, ਤੇ ਬਾਈ ਬਣ ਕੇ ਪਿੱਛੇ ਹਟ ਜਾ, ਜੋ ਤੂੰ ਕਰ ਲਿਆ ਕਰਾ ਲਿਆ, ਹੁਣ ਉਹ ਗੱਲ ਭੁੱਲ ਜਾ। ਚਲੋ ਜੀ, ਉਹਨੇ ਵੀ ਅੱਗੋਂ ਝੂਠੀਆਂ ਸਹੁੰਆਂ ਖਾ ਲੀਆਂ ਵੀ ਨਹੀਂ ਬਾਈ, ਤੈਨੂੰ ਸ਼ੱਕ ਪੈ ਗਿਆ, ਤੈਨੂੰ ਵਹਿਮ ਪੈ ਗਿਆ, ਮੈਂ ਤਾਂ ਕੁਝ ਕੀਤਾ ਹੀ ਨਹੀਂ, ਕੁਝ ਕੀਤਾ ਹੀ ਨਹੀਂ। ਚਲੋ ਜੀ, ਅਖਲੇਸ਼ ਕੁਮਾਰ ਉਹ ਗੱਲ ਤੇ ਮਿੱਟੀ ਪਾਉਣਾ ਚਾਹੁੰਦਾ ਸੀਗਾ, ਉਹਨੂੰ ਐ ਸੀ ਮੇਰਾ ਘਰ ਵਸਦਾ ਰਵੇ, ਵੀ ਤਿੰਨ ਮੇਰੀਆਂ ਧੀਆਂ ਨੇ ਹਨਾ, ਵੀ ਕੱਲ੍ਹ ਨੂੰ ਇਹਨਾਂ ਨੂੰ ਮਾਂ ਨਹੀਂ ਲੱਭਣੀ ਵਿਚਾਰਿਆਂ ਨੂੰ। ਹੁਣ ਜਦੋਂ ਪੰਜ ਛੇ ਮਹੀਨੇ ਹੋਰ ਲੰਘ ਜਾਂਦੇ ਆ, ਅਖਲੇਸ਼ ਕੁਮਾਰ ਦੁਬਈ ਹੁੰਦਾ ਤੇ ਘਰ ਵਾਲੀ ਰਾਤ ਨੂੰ ਸੱਸ ਸਹੁਰੇ ਨੂੰ ਪਾਉਂਦੀ ਆ ਨੀਂਦ ਦੀਆਂ ਗੋਲੀਆਂ ਤੇ ਆਪਦੇ ਆਸ਼ਕ ਦੋਧੀ ਨੂੰ ਸੱਦਦੀ ਆ ਤੇ ਉਹਦੇ ਨਾਲ ਘਰੋਂ ਫਰਾਰ ਹੋ ਜਾਂਦੀ ਆ। ਦਿਨ ਚੜ੍ਹਦਾ, ਅਖਲੇਸ਼ ਕੁਮਾਰ ਦਾ ਮਾਂ ਪਿਓ ਵੇਂਹਦਾ ਵੀ ਨੂੰਹ ਰਾਣੀ ਨੇ ਹਜੇ ਤੱਕ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਮਾੜਾ ਦਰਵਾਜ਼ਾ ਖੋਲ੍ਹ ਕੇ ਦੇਖਦੇ, ਦਰਵਾਜ਼ਾ ਅੰਦਰੋਂ ਖੁੱਲ੍ਹਾ ਹੁੰਦਾ, ਤਿੰਨ ਬੇਟੀਆਂ ਉੱਥੇ ਕਮਰੇ ਸੁੱਤੀਆਂ ਪਈਆਂ ਹੁੰਦੀਆਂ ਨੇ, ਨੂੰਹ ਰਾਣੀ ਗਾਇਬ ਹੁੰਦੀ ਹੈ। ਅਖਲੇਸ਼ ਦੇ ਪਿਓ ਨੇ ਅਖਲੇਸ਼ ਨੂੰ ਫੋਨ ਮਾਰਿਆ ਵੀ ਜਿਹੜੀ ਗੱਲ ਦਾ ਡਰ ਸੀ ਉਹ ਚੰਨ ਚੜ੍ਹ ਗਈ, ਵੀ ਨੂੰਹ ਰਾਣੀ ਘਰੋਂ ਭੱਜ ਗਈ ਹੈ, ਫਰਾਰ ਹੋ ਗਈ। ਫਿਰ ਅੱਗੋਂ ਅਖਲੇਸ਼ ਕੁਮਾਰ ਨੇ ਉਹਦੇ ਪਿਓ ਨੂੰ ਦੇਖੋ ਕੀ ਕਿਹਾ। ਅਖਲੇਸ਼ ਕੁਮਾਰ ਕਹਿੰਦਾ ਵੀ ਗੱਲ ਸੁਣ ਬਾਪੂ, ਨਾ ਤਾਂ ਥਾਣੇ ਜਾਈਂ, ਨਾ ਕੋਈ ਪੰਚਾਇਤ ਕਰੀਂ, ਨਾ ਹੀ ਉਹਦਾ ਪਿੱਛਾ ਕਰੀਂ। ਉਹਦਾ ਜਿੱਧਰ ਨੂੰ ਲੰਘ ਗਈ ਲੰਘ ਗਈ, ਕੋਈ ਚੱਕਰ ਨਹੀਂ, ਪਰ ਤੂੰ ਥਾਣੇ ਨਹੀਂ ਜਾਣਾ, ਕੋਈ ਤੂੰ ਪਰਚਾ ਨਹੀਂ ਲਿਖਾਉਣਾ, ਕੋਈ ਤੂੰ ਪਿੰਡ ਦੇ ਸਰਪੰਚ ਨੂੰ ਨਹੀਂ ਕਹਿਣਾ, ਚੁੱਪ ਕਰਕੇ ਠਾਠ ਨਾਲ ਘਰੇ ਬਹਿ ਜਾ ਤੇ ਤੂੰ ਆਪਦੀਆਂ ਪੋਤਰੀਆਂ ਸਾਂਭ ਤੇ ਬਸ ਮੈਂ ਦੋ ਦਿਨਾਂ ਦੇ ਵਿੱਚ ਦੁਬਈ ਤੋਂ ਆ ਗਿਆ। ਅਖਲੇਸ਼ ਦੋ ਤਿੰਨ ਦਿਨਾਂ ਬਾਅਦ ਦੁਬਈ ਤੋਂ ਸਿੱਧਾ ਆਪਦੇ ਘਰੇ ਆ ਜਾਂਦਾ। ਘਰੇ ਆ ਕੇ ਆਪਦੇ ਮਾਂ ਪਿਓ ਨੂੰ ਮਿਲਦਾ, ਆਪਦੀਆਂ ਧੀਆਂ ਨੂੰ ਮਿਲਦਾ। ਉਸ ਤੋਂ ਬਾਅਦ ਆਪਣੀ ਘਰਵਾਲੀ ਦੀ ਰੈਕੀ ਕਰਨੀ ਸ਼ੁਰੂ ਕਰ ਦਿੰਦਾ। ਦੋ ਕੁ ਮਹੀਨਿਆਂ ਬਾਅਦ ਅਖਲੇਸ਼ ਨੂੰ ਪਤਾ ਲੱਗ ਜਾਂਦਾ ਕਿ ਜਿਹੜੀ ਮੇਰੀ ਘਰ ਵਾਲੀ ਆ ਉਹ ਆਪਦੇ ਆਸ਼ਕ ਦੇ ਨਾਲ ਫਲਾਣੀ ਫਲਾਣੀ ਜਗ੍ਹਾ ਤੇ ਰਹਿ ਰਹੀ ਆ, ਉੱਥੇ ਉਹਨਾਂ ਨੇ ਕਿਰਾਏ ਤੇ ਮਕਾਨ ਲਿਆ ਤੇ ਉੱਥੇ ਉਹ ਰਹਿੰਦੀ ਆ।
ਜਦੋਂ ਅਖਿਲੇਸ਼ ਨੂੰ ਪੂਰਾ ਪਤਾ ਲੱਗ ਗਿਆ ਵੀ ਉਹ ਫਲਾਣੀ ਜਗ੍ਹਾ ਤੇ ਰਹਿੰਦੀ ਆ ਤੇ ਆਹ ਗਲੀ ਨੰਬਰ ਆ, ਇੱਧਰ ਦੀ ਜਾਣਾ ਤੇ ਇੱਧਰ ਦੀ ਆਉਣਾ, ਸਾਰੀ ਉਹਨੇ ਪੂਰੀ ਰੈਕੀ ਕਰ ਲਈ ਤੇ ਇੱਕ ਉਹਨੇ ਲੈ ਲਿਆ ਦਾਤ, ਵੱਡਾ ਸਾਰਾ ਦਾਤ ਲੈ ਲਿਆ, ਚੰਗੀ ਤਰ੍ਹਾਂ ਕਰਾ ਲਿਆ ਤਿੱਖਾ। ਫਿਰ ਜਿਹੜੀ ਘਰ ਵਾਲੀ ਹੁੰਦੀ ਆ, ਉਹ ਆਪਦੇ ਆਸ਼ਕ ਦੇ ਨਾਲ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਦੀ ਪਈ ਹੁੰਦੀ ਆ। ਜਦੋਂ ਸ਼ਾਪਿੰਗ ਕਰਕੇ ਮਾੜੀ ਜੀ ਸੁੰਨੀ ਥਾਂ ਤੇ ਆਉਂਦੇ ਆ ਤਾਂ ਅਖਿਲੇਸ਼ ਕੁਮਾਰ ਦਾਤ ਲੈ ਕੇ ਪਿੱਛੋਂ ਵਾਰ ਕਰਦਾ ਦੋਨਾਂ ਦੇ ਉੱਪਰ। ਪਹਿਲਾਂ ਆਪਣੀ ਘਰ ਵਾਲੀ ਦੀ ਧੌਣ ਧੜ ਦੇ ਨਾਲੋਂ ਅਲੱਗ ਕਰਕੇ ਸਿੱਟ ਦਿੰਦਾ ਤੇ ਫਿਰ ਉਹਦੇ ਆਸ਼ਕ ਦੀ ਧੌਣ ਧੜ ਨਾਲੋਂ ਅਲੱਗ ਕਰਕੇ ਸਿੱਟ ਦਿੰਦਾ। ਦੋਨਾਂ ਦੀਆਂ ਧੌਣਾਂ ਵੱਢ ਦਿੰਦਾ, ਆਪਣੀ ਘਰ ਵਾਲੀ ਦੀ ਵੀ ਤੇ ਉਹਦੇ ਆਸ਼ਕ ਦੀ ਵੀ, ਤੇ ਧੌਣਾਂ ਵੱਢ ਕੇ ਆਪਦੇ ਪਿੰਡ ਲੈ ਆਉਂਦਾ। ਪਿੰਡ ਲਿਆ ਕੇ ਪਿੰਡ ਦੇ ਚੌਂਕ ਦੇ ਵਿਚਾਲੇ ਉਸ ਧੌਣਾਂ ਨੂੰ ਰੱਖ ਦਿੰਦਾ। ਉੱਚੀ ਉੱਚੀ ਰੌਲਾ ਪਾ ਕੇ ਪਿੰਡ ਵਾਲਿਆਂ ਨੂੰ ਸੱਦਦਾ ਕਿ ਬਾਹਰ ਨਿਕਲ ਕੇ ਦੇਖੋ ਕਿ ਸਾਡੀ ਪੱਗ ਰੋਲਣ ਵਾਲਿਆਂ ਦਾ ਮੈਂ ਹਸ਼ਰ ਕੀ ਕੀਤਾ। ਚਲੋ ਜੀ, ਜਦੋਂ ਅਖਿਲੇਸ਼ ਕੁਮਾਰ ਪਿੰਡ ਦੇ ਚੌਂਕ ਦੇ ਵਿੱਚ ਖੜ ਕੇ ਉੱਚੀ ਉੱਚੀ ਰੌਲਾ ਪਾਉਂਦਾ ਤਾਂ ਅੱਧਾ ਪਿੰਡ ਬਾਹਰ ਨਿਕਲ ਆਉਂਦਾ। ਹੌਲੀ ਹੌਲੀ ਸਾਰੇ ਪਿੰਡ 'ਚ ਗੱਲ ਫੈਲ ਜਾਂਦੀ ਹੈ, ਲਗਭਗ ਸਾਰਾ ਪਿੰਡ ਹੀ ਉੱਥੇ ਇਕੱਠਾ ਹੋ ਜਾਂਦਾ ਵਾ ਚੌਂਕ ਦੇ ਵਿੱਚ। ਚੌਂਕ ਦੇ ਵਿੱਚ ਦੋਨਾਂ ਦੇ ਸਿਰ ਵੱਢ ਕੇ ਅਖਿਲੇਸ਼ ਕੁਮਾਰ ਉੱਥੇ ਕੋਲ ਖੜਾ ਹੁੰਦਾ ਤੇ ਉੱਚੀ ਉੱਚੀ ਲੋਕਾਂ ਨੂੰ ਬੋਲ ਕੇ ਦੱਸਦਾ ਕਿ ਆਹ ਮੇਰੀ ਘਰਵਾਲੀ ਦਾ ਸਿਰ ਆ ਤੇ ਆਹ ਉਹਦੇ ਆਸ਼ਕ ਦਾ ਸਿਰ ਆ। ਇਹਨਾਂ ਦੋਨਾਂ ਨੇ ਮੇਰੇ ਮੱਥੇ ਤੇ ਕਲੰਕ ਮਲਿਆ, ਮੇਰੇ ਪਿਓ ਦੇ ਮੱਥੇ ਤੇ ਕਲੰਕ ਮਲਿਆ ਤੇ ਮੇਰੀਆਂ ਛੋਟੀਆਂ-ਛੋਟੀਆਂ ਧੀਆਂ ਦੇ ਮੱਥੇ ਤੇ ਕਲੰਕ ਮਲਿਆ। ਕੱਲ ਨੂੰ ਮੇਰੀਆਂ ਧੀਆਂ ਦੇ ਵਿਆਹ ਵੀ ਹੋਣੇ ਆ, ਉਹਨਾਂ ਨੂੰ ਸਹੁਰੇ ਘਰ 'ਚ ਮਿਹਣੇ ਵੱਜਣਗੇ ਕਿ ਤੁਹਾਡੀ ਮਾਂ ਤਾਂ ਆਸ਼ਕ ਨਾਲ ਭੱਜ ਗਈ ਸੀ। ਅਖਿਲੇਸ਼ ਕੁਮਾਰ ਕਹਿੰਦਾ ਕਿ ਮੈਂ ਮੱਥੇ ਤੋਂ ਕਲੰਕ ਲਾਹੁਣ ਲਈ ਆਹ ਕਦਮ ਚੱਕਿਆ। ਮੈਂ ਇਸ ਮੁੰਡੇ ਨੂੰ ਵੀ ਬਹੁਤ ਸਮਝਾਇਆ ਸੀਗਾ ਕਿ ਪਿੱਛੇ ਹਟ ਜਾ, ਪਿੱਛੇ ਹਟ ਜਾ, ਪਿੱਛੇ ਨਹੀਂ ਹਟਿਆ। ਮੈਂ ਆਪਣੀ ਘਰਵਾਲੀ ਨੂੰ ਬਹੁਤ ਸਮਝਾਇਆ ਕਿ ਹਟ ਜਾ, ਹਟ ਜਾ, ਇਹ ਨਹੀਂ ਹਟੀ। ਆਖਰ ਨੂੰ ਮੈਨੂੰ ਮਰਦੇ ਨੂੰ ਅੱਕ ਚੱਬਣਾ ਪਿਆ ਤੇ ਮੈਨੂੰ ਦੋਨਾਂ ਦੀਆਂ ਧੌਣਾਂ ਵੱਢਣੀਆਂ ਪਈਆਂ। ਉਹ ਕਹਿੰਦਾ ਮਾਰਨ ਨੂੰ ਮੈਂ ਇਹਨਾਂ ਨੂੰ ਹੋਰ ਤਰੀਕੇ ਨਾਲ ਵੀ ਮਾਰ ਸਕਦਾ ਸੀਗਾ, ਕਹਿੰਦਾ ਪਰ ਮੈਨੂੰ ਪਤਾ ਸੀਗਾ ਕਿ ਕਤਲ ਕੇਸ ਤਾਂ ਮੇਰੇ ਤੇ ਪੈਣਾ ਹੀ ਪੈਣਾ, ਇਸ ਕਰਕੇ ਮੈਂ ਦੋਨਾਂ ਦੀਆਂ ਧੌਣਾਂ ਵੱਢ ਕੇ ਪਿੰਡ ਦੇ ਚੌਂਕ 'ਚ ਲਿਆਇਆ ਵੀ ਗਾਂਹ ਤੋਂ ਕੋਈ ਪਿੰਡ ਦੀ ਨੂੰਹ, ਪਿੰਡ ਦੀ ਧੀ ਜਾਂ ਪਿੰਡ ਦਾ ਕੋਈ ਮੁੰਡਾ ਇਹੋ ਜਿਹਾ ਕਦਮ ਨਾ ਚੱਕੇ, ਕਿਸੇ ਦੀ ਪੱਗ ਕੋਈ ਨਾ ਰੋਲੇ। ਇਸ ਕਰਕੇ ਮੈਂ ਇਹਨਾਂ ਦੇ ਸਿਰ ਚੱਕ ਕੇ ਪਿੰਡ ਦੇ ਚੌਂਕ ਦੇ ਵਿੱਚ ਲਿਆਇਆ। ਓਨੇ ਟਾਈਮ ਨੂੰ ਪੁਲਿਸ ਆ ਜਾਂਦੀ ਆ, ਪੁਲਿਸ ਮੁੜ ਕੇ ਅਖਿਲੇਸ਼ ਕੁਮਾਰ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਤੇ ਇਹ ਵੀ ਦੇਖੋ ਕਿ ਮੁੜ ਕੇ ਅਖਿਲੇਸ਼ ਕੁਮਾਰ ਦੀ ਹਮਾਇਤ ਦੇ ਵਿੱਚ ਸਾਰਾ ਪਿੰਡ ਥਾਣੇ ਜਾਂਦਾ। ਥਾਣੇ ਮੂਹਰੇ ਮੁੜ ਕੇ ਦੋ ਤਿੰਨ ਦਿਨ ਪੰਚਾਇਤ ਧਰਨਾ ਵੀ ਲਾਉਂਦੀ ਹੈ ਕਿ ਅਖਿਲੇਸ਼ ਕੁਮਾਰ ਨੇ ਜੋ ਕੀਤਾ ਸਹੀ ਕੀਤਾ, ਇਹਨੂੰ ਰਿਹਾ ਕੀਤਾ ਜਾਵੇ। ਪਰ ਤੁਹਾਨੂੰ ਪਤਾ ਵੀ ਜਦੋਂ ਕਤਲ ਕੇਸ ਪੈ ਜਾਣ ਉਦੋਂ ਫਿਰ ਪੁਲਿਸ ਆਪਦੀ ਕਾਰਵਾਈ ਕਰਦੀ ਹੁੰਦੀ ਹੈ। ਫਿਰ ਅਖਿਲੇਸ਼ ਕੁਮਾਰ ਤੇ ਕੇਸ ਚੱਲਿਆ, ਮੁੜ ਕੇ ਉਹਨੂੰ ਸਜ਼ਾ ਹੋ ਗਈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੰਜਾਬ ਦੇ ਵਿੱਚ ਵੀ ਭਰਾਵੋ ਕੁਛ ਕੁ ਵਿਆਹੀਆਂ ਔਰਤਾਂ ਨੇ ਇੰਨੀ ਕੁ ਅੱਤ ਚੱਕੀ ਹੋਈ ਆ, ਨਾ ਉਹ ਸਹੁਰੇ ਦੀ ਪੱਗ ਬਾਰੇ ਸੋਚਦੀਆਂ ਨੇ, ਨਾ ਉਹ ਆਪਦੇ ਘਰ ਵਾਲੇ ਦੀ ਪੱਗ ਬਾਰੇ ਸੋਚਦੀਆਂ ਨੇ, ਨਾ ਆਪਦੇ ਜਵਾਕਾਂ ਬਾਰੇ ਸੋਚਦੀਆਂ ਨੇ। ਪਤਾ ਨਹੀਂ ਉਹਨਾਂ ਨੂੰ ਕਿਹੜੀ ਅੱਗ ਲੱਗੀ ਆ, ਸਾਰੀ ਦਿਹਾੜੀ ਫੋਨ ਤੇ ਠ.ਰ.ਕਾਂ ਭੋਰਦੀਆਂ ਨੇ, ਕਦੇ ਫਲਾਣੇ ਨੂੰ ਫੋਨ ਲਾ ਲਾ, ਕਦੇ ਫਲਾਣੇ ਨੂੰ ਫੋਨ ਲਾ ਲਾ। ਇੱਜ਼ਤਾਂ ਦਾ ਉਹਨੂੰ ਪਤਾ ਹੀ ਨਹੀਂ ਵੀ ਇੱਜ਼ਤ ਦਾ ਮੁੱਲ ਕੀ ਹੁੰਦਾ। ਤੇ ਕੁਛ ਕੁ ਬੰਦੇ ਐਡੇ ਕੁ ਜਨਾਨੀਬਾਜ਼ ਨੇ, ਆਪਦੇ ਘਰੇ ਜਵਾਨ ਧੀਆਂ ਹੋਣਗੀਆਂ ਤਾਂ ਵੀ ਬਾਹਰ ਮੂੰਹ ਮਾਰਨੋਂ ਨਹੀਂ ਹਟਦੇ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਸ਼ਾਇਦ ਆ ਵੀਡੀਓ ਵੇਖ ਕੇ ਦੋ ਚਾਰ ਔਰਤਾਂ ਦੇ ਦੋ ਚਾਰ ਬੰਦੇ ਸਿਆਣੇ ਬਣ ਜਾਣ ਕਿ ਕਿਸੇ ਦੀ ਪੱਗ ਨੂੰ ਹੱਥ ਪਾਈਏ ਤਾਂ ਮੁੜ ਕੇ ਕਈ ਵਾਰੀ ਇਹੋ ਜਿਹੇ ਖਮਿਆਜੇ ਭੁਗਤਣੇ ਪੈ ਜਾਂਦੇ ਆ। ਸਾਡਾ ਮਕਸਦ ਆ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।